ਉਹ ਜਦੋਂ ਮੈਂ ਬਣਾਉਣਾ ਹੋਇਆ ਜਾਂ ਕਿਤੇ ਰੈਨੋਵੇਸ਼ਨ ਲਈ ਦਿੱਤਾ ਜਾ ਸਕਦਾ ਕਿ ਉਪਰਾਲੇ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਦ ਵਰਕਿੰਗ ਰਿਪੋਰਟਰਸ ਐਸੋਸੀਏਸ਼ਨ ਇੱਕ ਪਹਿਲੀ ਐਸੀ ਸੰਸਥਾ ਮੈਂ ਦੇਖੀ ਹੈ ਰਿਪੋਰਟਰਸ ਦੀ, ਜਿਹਨਾਂ ਨੂੰ ਮੈਂ ਪਹਿਲੀ ਵਾਰ ਅੱਜ ਉਹਨਾਂ ਦੇ ਦੁਆਰਾ ਇਸ ਵਿਸ਼ਾਲ ਉਪਰਾਲੇ 'ਚ ਆਇਆ, ਵੱਡੇ ਉਪਰਾਲੇ 'ਚ ਆਇਆ ਕਿ ਜਿਹੜਾ ਮੈਡੀਕਲ ਕੈਂਪ ਮਨੁੱਖਤਾ ਦੀ ਭਲਾਈ ਦੇ ਲਈ ਲਗਾਇਆ ਜਾ ਰਿਹਾ। ਇਹ ਬਹੁਤ ਹੀ ਕਾਬਿਲੇ ਤਾਰੀਫ ਜਿਹੜਾ ਸਟੈਪ ਹੈ, ਬਹੁਤ ਅੱਛਾ ਇੱਕ ਉਪਰਾਲਾ ਹੈ। ਬਾਕੀ ਜਿਹੜਾ ਸਾਡਾ ਮੀਡੀਆ, ਉਹ ਸਾਡਾ ਥੰਮ੍ਹ ਹੈ, ਲੋਕਤੰਤਰ ਦਾ ਬਹੁਤ ਵੱਡਾ ਥੰਮ੍ਹ ਹੈ। ਮੀਡੀਆ ਦਾ ਪਹਿਲਾਂ ਹੀ ਬਹੁਤ ਵੱਡਾ ਰੋਲ, ਵਧੀਆ ਰੋਲ ਜਿਹੜਾ ਅਦਾ ਕਰ ਰਿਹਾ। ਸੋ ਮੈਂ ਅੱਜ ਦੇ ਇਸ ਦਿਹਾੜੇ 'ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਾਡੇ ਏਕਤਾ ਲਹਿਰ ਦੇ ਸਾਡੇ ਬਾਨੀ, ਸਾਡੇ ਸਾਥੀ ਵੀ ਸਾਡੇ ਅੱਜ ਇੱਥੇ ਮੌਜੂਦ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਖਾਸ ਤੌਰ 'ਤੇ ਜਿੰਨੇ ਵੀ ਪ੍ਰਬੰਧਕ ਤੇ ਸਾਡੇ ਡਾਕਟਰਸ ਆਏ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਫੋਰਟਿਸ ਹਸਪੀਟਲ ਤੋਂ ਡਾਕਟਰਸ ਆਏ ਨੇ। ਸੋ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੂੰ ਆਪਣੇ ਡੋਰ ਸਟੈਪ 'ਤੇ ਜਦੋਂ ਇਲਾਜ ਮਿਲਦਾ ਹੈ ਜਾਂ ਜਦੋਂ ਉਹਨਾਂ ਦੀਆਂ ਬਿਮਾਰੀਆਂ ਪਹਿਚਾਣ ਹੁੰਦੀ ਹੈ, ਡਾਇਗਨੋਜ਼ ਹੁੰਦੀਆਂ, ਇਹ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਅੱਛੀ ਜਿਹੜਾ ਸਿਹਤ ਢਾਂਚਾ ਹੈ, ਇਹ ਉਹਦਾ ਇੱਕ ਪ੍ਰਤੀਕ ਵੀ ਹੈ ਔਰ ਉਹਦੇ ਲਈ ਤੁਹਾਡੇ ਵੱਲੋਂ ਇੱਕ ਉਪਰਾਲਾ ਵੀ ਹੈ। ਸੋ ਫੋਰਟਿਸ ਹਸਪੀਟਲ ਵਰਗੇ ਡਾਕਟਰਸ ਨੇ, ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਇੱਕ ਸੋਚ ਹੈ। ਔਰ ਇਸ ਦੇ ਨਾਲ ਨਾਲ ਜਿਹੜੇ ਸਾਡੇ ਮਰੀਜ਼ ਅੱਜ ਇੱਥੇ ਆਏ ਨੇ, ਉਹ ਵੀ ਕਾਫੀ ਮਰੀਜ਼ ਮੈਂ ਦੇਖ ਰਿਹਾ, ਕਾਫੀ ਮਰੀਜ਼ ਆ ਚੁੱਕੇ ਨੇ ਅਤੇ ਇੱਕ ਬਹੁਤ ਵੱਡਾ ਜਿਹੜਾ ਲਾਭ ਹੈ ਮਰੀਜ਼ਾਂ ਨੂੰ ਘਰ ਬੈਠਿਆਂ ਨੂੰ ਮਿਲਦਾ ਹੈ। ਅਤੇ ਵਾਹਿਗੁਰੂ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਸਾਰੇ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ ਔਰ ਜਿਹੜੀ ਸਾਡੀ ਇਹ ਦ ਵਰਕਿੰਗ ਰਿਪੋਰਟਰਸ ਐਸੋਸੀਏਸ਼ਨ ਹੈ, ਇਹ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਉਪਰਾਲੇ ਕਰਦੀ ਰਹੇ ਔਰ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰਦੀ ਰਹੇ। Thank you. ਵਾਹ, ਅੱਛਾ ਜੀ।
ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਪੰਜਾਬ ਇੰਡੀਆ ਦਾ ਇਹ ਉਣਾਨਵਾਂ ਮੈਡੀਕਲ ਕੈਂਪ ਹੈ ਔਰ ਗੁਰਵਿੰਦਰ ਪਲਾਹਾ ਜੀ, ਤਰਸੇਮ ਦਬਾਨਾ ਜੀ, ਬਲਵੀਰ ਸਿੰਘ ਸੈਣੀ ਜੀ, ਉਹਨਾਂ ਤੋਂ ਪਹਿਲਾਂ ਸਗਲੀ ਰਾਮ ਜੀ, ਸੁਭਾਸ਼ ਸ਼ਰਮਾ ਜੀ, ਇਹ ਸਾਰਿਆਂ ਦੇ ਸਹਿਯੋਗ ਸਦਕੇ ਇਹ ਉੱਨੀ ਸੌ ਅਠਾਨਵੇਂ ਨੂੰ ਇਸ ਯੂਨੀਅਨ ਦਾ ਬੂਟਾ ਲਾਇਆ ਸੀ। ਇਹ ਤੋਂ ਬਾਅਦ ਲਗਾਤਾਰ ਮੈਡੀਕਲ ਕੈਂਪ ਚੱਲਦੇ ਰਹੇ ਔਰ ਚੱਲਦੇ ਆ ਰਹੇ ਆ। ਅੱਜ ਫੋਰਟਿਸ ਹਸਪੀਟਲ ਦੇ ਜੋੜਾਂ ਦਰਦ, ਹੱਡੀਆਂ ਦਰਦ, ਹਾਰਟ ਦੇ ਔਰ ਸਕਿਨ ਦੇ ਨਾਲ ਨਾਲ ਦੰਦਾਂ ਦੇ ਡਾਕਟਰ, ਨਿਊਰੋ ਸਰਜਨ ਸਾਰੇ ਅਸੀਂ ਇੱਥੇ ਬੁਲਾਏ ਔਰ ਉਹ ਆਪਣੀਆਂ ਸੇਵਾਵਾਂ ਦੇ ਰਹੇ ਆ। ਔਰ ਜਿਹੜੇ ਹੱਡੀਆਂ ਦੇ ਜਿਹੜੇ ਡਾਕਟਰ ਹੈ ਸੁਧਾਂਸ਼ੂ ਜੀ, ਇਹ ਇੰਡੀਆ ਦੇ ਫਸਟ ਡਾਕਟਰ ਹੈਗੇ ਆ ਜਿਨ੍ਹਾਂ ਦੇ ਹਰ ਤਰ੍ਹਾਂ ਦੀ ਹੱਡੀਆਂ ਦੇ ਜੋੜਾਂ ਨੂੰ ਹਰ ਤਰੀਕੇ ਦੇ ਨਾਲ ਉਹ ਠੀਕ ਕਰਦੇ ਆ। ਜਿਨ੍ਹਾਂ ਦੀਆਂ ਲੱਤਾਂ ਬਾਹਾਂ ਵਿੰਗੀਆਂ ਹੋ ਜਾਂਦੀਆਂ ਜਾਂ ਪੈਰ, ਉਹਨਾਂ ਨੂੰ ਆਪਣੇ ਤਰੀਕੇ ਨਾਲ ਉਹ ਠੀਕ ਕਰਦੇ ਔਰ ਕਿਹੜੀ ਕਿਹੜੀ ਪ੍ਰੋਬਲਮ ਕਰਕੇ ਤੁਹਾਨੂੰ ਲੱਤਾਂ ਬਾਹਾਂ ਵਿੱਚ ਪ੍ਰੋਬਲਮ ਆਉਂਦੀ, ਉਹਦਾ ਇਲਾਜ ਕਰਦੇ ਆ। ਔਰ ਹਾਰਟ ਦੇ ਜਿਹੜੇ ਡਾਕਟਰ, ਇਹਨਾਂ ਪਾਸ ਇੱਕ ਨਵੀਂ ਟੈਕਨੋਲੋਜੀ ਆਈ ਹੈ, ਉਹਦੇ ਨਾਲ ਵੀ ਜੇ ਤੁਹਾਨੂੰ ਸਰਜਰੀ ਦੀ ਲੋੜ ਹੈ ਤਾਂ ਸਟੰਟ ਦੇ ਨਾਲ ਕੰਮ ਚਲਾ ਦਿੰਦੇ, ਜੇ ਸਟੰਟ ਦੇ ਨਾਲ ਲੋੜ ਹੈ ਤਾਂ ਪੇਸ ਮੇਕਰ ਦੇ ਨਾਲ ਕੰਮ ਚਲਾ ਦਿੰਦੇ ਹੈਗੇ ਆ। ਉਹਦੇ ਨਾਲ ਮਰੀਜ਼ ਦਾ ਖਰਚਾ ਵੀ ਬਚ ਜਾਂਦਾ। ਔਰ ਇਹਨਾਂ ਕੈਂਪਾਂ ਦੇ ਵਿੱਚ ਅਸੀਂ ਜਿਨ੍ਹਾਂ ਨੂੰ ਰੈਫਰ ਕਰਦੇ ਆ ਔਰ ਉਹਦੇ ਵਿੱਚ ਉਹਨਾਂ ਨੂੰ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਦੀ ਕੰਸੈਸ਼ਨ ਮਿਲਦੀ ਹੈ। ਤੇ ਇਹ ਸਾਡਾ ਉਪਰਾਲਾ ਇੰਨੇ ਸਮੇਂ ਤੋਂ ਅਸੀਂ ਲਗਾਤਾਰ ਚੱਲਦੇ ਆ ਰਹੇ ਹਾਂ। ਬਲਵੀਰ ਸਿੰਘ ਜੀ ਸੈਣੀ ਔਰ ਮੈਡੀਸਿਨ ਵੀ ਦਿੱਤੀ ਜਾ ਰਹੀ ਹੈ ਸਾਰਿਆਂ ਨੂੰ, ਪੇਸ਼ੈਂਟ ਨੂੰ। ਤੇ ਕਈ ਪੇਸ਼ੈਂਟ ਐਸੇ ਉਹਨਾਂ ਦੀ ਜਿਹੜੀ ਮੈਡੀਸਿਨ ਹੈ ਉਹ ਮੋਹਾਲੀ ਤੋਂ ਮਿਲਣੀ ਹੈ ਜਾਂ ਚੰਡੀਗੜ੍ਹ ਤੋਂ ਮਿਲਣੀ ਹੈ, ਉਹ ਤਾਂ ਇੱਥੇ ਅਵੇਲੇਬਲ ਨਹੀਂ, ਕਿਉਂਕਿ ਹੁਣੀ ਕੈਮਿਸਟ ਦਾ ਆਇਆ, ਪੰਜ ਛੇ ਕੈਮਿਸਟਾਂ ਦਾ ਫੋਨ ਤੇ ਇਹ ਮੈਡੀਸਿਨ ਤਾਂ ਤੁਹਾਨੂੰ ਉੱਥੇ ਮਿਲਣੀ ਹੈ। ਤੇ ਇਹ ਪੇਸ਼ੈਂਟ ਨੂੰ ਜ਼ਰੂਰ ਪ੍ਰੋਬਲਮ ਆਏਗੀ, ਉਹ ਮੈਡੀਸਿਨ ਜਿਹੜੀ ਉਹ ਉੱਥੋਂ ਮੰਗਾ ਲਵੇ। ਬਾਕੀ ਜਿਹੜੀ ਇੱਥੇ ਮੈਡੀਸਿਨ ਅਸੀਂ ਐਮਰਜੈਂਸੀ ਕਿੱਟ ਬਣਾਈ ਦੀ ਹੈ, ਉਹ ਅਸੀਂ ਦੇ ਰਹੇ ਹੈਗੇ ਸਾਰਿਆਂ ਨੂੰ। ਬਾਕੀ ਇਹ ਇੰਨੀ ਦੇਰ ਦਾ ਸਾਡਾ ਉਪਰਾਲਾ ਸੀਗਾ ਜੀ। ਇਹ ਬਲਵੀਰ ਸਿੰਘ ਸੈਣੀ ਜੀ ਦੀ, ਤਰਸੇਮ ਦਵਾਨਾ ਜੀ ਦੀ, ਗੁਰਵਿੰਦਰ ਪਲਾਹਾ ਜੀ ਦੀ, ਓਪੀ ਰਾਣਾ ਜੀ ਦੀ, ਬਲਕਿ ਸਾਰੇ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੀ ਇੱਕ ਬੜੀ ਕੜੀ ਮਿਹਨਤ ਦਾ ਨਤੀਜਾ ਵੀ ਅੱਜ ਇੱਥੇ ਮੈਡੀਕਲ ਕੈਂਪ ਲਗਾਇਆ ਗਿਆ। ਔਰ ਇਹਦੇ ਵਿੱਚ ਵੱਖ-ਵੱਖ ਡਾਕਟਰ, ਫਿਜ਼ੀਓਥੈਰੇਪਿਸਟ, ਡੈਂਟਲ ਸਰਜਨ ਭੁਪੇਸ਼ ਮਨੋਚਾ ਜੀ, ਡਾਕਟਰ ਦੀਕਸ਼ਾ ਫਿਜ਼ੀਓਥੈਰੇਪਿਸਟ, ਡਾਕਟਰ ਪ੍ਰਿਆ ਫਿਜ਼ੀਓਥੈਰੇਪਿਸਟ, ਉਹਨਾਂ ਦੇ ਨਾਲ ਟੈਕਨੀਸ਼ੀਅਨ ਡਿਪਾਰਟਮੈਂਟ ਮਿਸਟਰ ਧਰਮਵੀਰ ਜੀ, ਉਹਨਾਂ ਦੇ ਨਾਲ ਮੁਸਕਾਨ ਮੈਡਮ ਜੀ, ਉਹਨਾਂ ਨੇ ਸ਼ਿਵਾਲਿਕਾ ਮੈਡਮ ਜੀ, ਉਹ ਸਾਰੇ ਆਏ, ਉਹਨਾਂ ਦੇ ਬਲੱਡ ਟੈਸਟ ਕਰ ਰਹੇ ਆ ਔਰ ਈ ਸੀ ਜੀ ਦਾ ਅੰਦਰ ਖਾਸ ਪ੍ਰਬੰਧ ਹੈ। ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ, ਈ ਸੀ ਜੀ ਦਾ ਵੱਧ ਤੋਂ ਵੱਧ ਲਾਭ ਉਠਾਓ, ਕਿਉਂਕਿ ਇਹ ਮੇਰੇ ਨਾਲ ਸੰਦੀਪ ਬੇਦੀ ਜੀ ਔਰ ਕਾਫੀ ਦੇਰ ਤੋਂ ਸਾਡੇ ਨਾਲ ਜੁੜੇ ਆ ਔਰ ਇਹ ਸਾਨੂੰ ਕਾਫੀ ਲੋਕ ਸਾਨੂੰ ਗਾਈਡ ਕਰਦੇ ਆ ਔਰ ਹਰ ਤਰ੍ਹਾਂ ਨਾਲ ਸਾਨੂੰ ਸਪੋਰਟ ਕਰਦੇ ਆ। ਉਹਨਾਂ ਦੇ ਸਦਕੇ ਹੀ ਅਸੀਂ ਅੱਜ ਇਹ ਕੈਂਪ ਲਾਉਣ ਲਈ ਆਪਣੇ ਆਪ ਨੂੰ ਸਾਬਤ ਕਰ ਸਕੇ। ਸਾਰਿਆਂ ਦਾ ਐਡਾ ਜ਼ਿਆਦਾ ਸਹਿਯੋਗ ਹੈ, ਪਰ ਅਸੀਂ ਆਮ ਕਦੀ ਕਿਸੇ ਕੋਲ ਕਲੈਕਸ਼ਨ ਕਰਨ ਲਈ ਨਹੀਂ ਗਏ। ਸਾਡੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਅਤੇ ਏਕਤਾ ਲਹਿਰ ਦੇ ਸਹਿਯੋਗ ਦੇ ਨਾਲ ਅਸੀਂ ਇਹ ਜਿਹੜਾ ਮੈਡੀਕਲ ਕੈਂਪ ਲਗਾ ਰਹੇ ਹਾਂ ਔਰ ਸਾਰੇ ਪੱਤਰਕਾਰ ਭਰਾਵਾਂ ਨੂੰ ਆਪਾਂ ਅਪੀਲ ਵੀ ਕਰਾਂਗੇ, ਇੱਕ ਝੰਡੇ ਥੱਲੇ ਅਸੀਂ ਇਕਜੁੱਟ ਹੋ ਕੇ ਚੱਲੀਏ ਤਾਂ ਕਿ ਪੱਤਰਕਾਰਾਂ ਤੇ ਨਿਤ ਦਿਨ ਆਏ ਕੋਈ ਨਾ ਕੋਈ ਪਰੇਸ਼ਾਨੀ, ਉਹਦਾ ਅਸੀਂ ਡਟ ਕੇ ਮੁਕਾਬਲਾ ਕਰੀਏ। ਇਹ ਜ਼ਰੂਰੀ ਨਹੀਂ, ਚਾਹੇ ਸੋਸ਼ਲ ਮੀਡੀਆ, ਚਾਹੇ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਉਹ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਆ ਕੇ ਇਕੱਠੇ ਹੋ ਕੇ ਸਾਨੂੰ ਉਹਨਾਂ ਚੀਜ਼ਾਂ ਦਾ ਜਿੱਥੇ ਸਾਡੇ ਸਾਨੂੰ ਲੋਕੀ ਕਸ਼ਟ ਪਹੁੰਚਾਉਂਦੇ, ਅਸੀਂ ਉਹਦਾ ਵੀ ਵਿਰੋਧ ਕਰੀਏ। ਅਨਨੈਸੈਸਰੀ ਗੈਂਗਸਟਰ ਸਾਨੂੰ ਤੰਗ ਕਰਦੇ, ਉਹਦਾ ਵੀ ਵਿਰੋਧ ਕਰੀਏ। ਉਹਦੇ ਨਾਲ ਨਾਲ ਅਸੀਂ ਇੱਕ ਅਜਿਹਾ ਇੱਕ ਕੰਮ ਕਰਦੇ ਵੀ ਪੱਤਰਕਾਰ ਨਿਰੇ ਪੱਤਰਕਾਰ ਨਹੀਂ ਹੈ, ਉਹਨਾਂ ਦੇ ਅੰਦਰ ਵੀ ਸੇਵਾ ਭਾਵ ਦਾ ਜਜ਼ਬਾ ਹੈ। ਉਸ ਸੇਵਾ ਭਾਵ ਦੇ ਜਜ਼ਬੇ ਨੂੰ ਲੈ ਕੇ ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ, ਚਾਹੇ ਉਹ ਜਲੰਧਰ ਕੈਂਪ ਲੱਗਾ, ਚਾਹੇ ਜੰਡੂ ਸਿੰਘੇ ਲੱਗਾ, ਜਿੱਥੇ ਵੀ ਸਾਡੇ ਕਲੀਗਸ ਨੇ ਕੈਂਪ ਲਗਾਏ ਆ ਔਰ ਉਹਨਾਂ ਨੇ ਐਫਰਟਸ ਕੀਤੇ, ਅਸੀਂ ਉਹਨਾਂ ਦੇ ਪ੍ਰੇਜ਼ ਕਰਦੇ ਉਹਨਾਂ ਦੇ ਇਹਨਾਂ ਸਟੈਪਾਂ ਨੂੰ। ਔਰ ਅਸੀਂ ਇੱਕ ਅਜਿਹਾ ਜਜ਼ਬਾ ਲੈ ਕੇ ਚੱਲੀਏ ਵੀ ਪੱਤਰਕਾਰ ਨਿਰੇ ਪੱਤਰਕਾਰ ਨਹੀਂ ਹੈ, ਉਹਨਾਂ ਦੇ ਅੰਦਰ ਵੀ ਸੇਵਾ ਭਾਵ ਦਾ ਜਜ਼ਬਾ ਹੈ ਔਰ ਇਸ ਸੇਵਾ ਭਾਵ ਦੇ ਜਜ਼ਬੇ ਨੂੰ ਲੈ ਕੇ ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਅੱਜ ਉਣਾਨਵੇਂ ਵਾਰ ਫਿਰ ਇਸ ਜਗ੍ਹਾ ਤੇ ਇਕੱਠੀ ਹੋਈ ਹੈ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਵਿਨੋਦ ਕੌਸ਼ਲ।
ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਉਣਾਨਵੇਂ ਦੇ ਉਣਾਨਵੇਵਾਂ ਮੈਗਾ ਮੈਡੀਕਲ ਕੈਂਪ ਲਗਾਇਆ ਗਿਆ, ਇਹਦੇ ਵਿੱਚ ਸਾਡੇ ਸਾਰੇ ਪੱਤਰਕਾਰ ਸਾਥੀਆਂ ਨੇ ਸ਼ਮੂਲੀਅਤ ਕੀਤੀ ਹੈ। ਵਿਸ਼ੇਸ਼ ਤੌਰ ਤੇ ਯੋਗਦਾਨ ਜਿਹੜਾ ਉਹ ਸਾਡੇ ਵਿਨੋਦ ਕੌਸ਼ਲ ਜੀ ਦਾ, ਅਸੀਂ ਸਾਰੇ ਜਾਣੇ ਉਹਨਾਂ ਦੇ ਸਹਿਯੋਗੀ ਹਾਂ।
ਜਿੱਥੇ ਪੱਤਰਕਾਰ ਭਾਈਚਾਰੇ ਦੇ ਅਸੀਂ ਧੰਨਵਾਦੀ ਹਾਂ, ਉੱਥੇ ਅਸੀਂ ਸਾਡੇ ਲੋਕਲ ਐਮਐਲਏ, ਐਮਪੀ, ਉਹਨਾਂ ਦੇ ਨਾਲ ਜਿਹੜੇ ਹੋਰ ਰਾਜਨੀਤਿਕ ਆਗੂ ਆਏ ਸਾਡੇ, ਉਹਨਾਂ ਨੇ ਇਸ ਮੈਡੀਕਲ ਦੀ ਕੈਂਪ ਦੀ ਸ਼ੋਭਾ ਵਧਾਈ ਆ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦੀ ਅਸੀਂ ਫੋਰਟਿਸ ਹਸਪੀਟਲ ਤੋਂ ਆਏ ਹੋਏ ਡਾਕਟਰ ਸਾਹਿਬਾਨਾਂ ਦੇ ਆ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੋਂ ਸਾਡੇ ਇ- ਇਲਾਕੇ ਦੇ ਲੋਕਾਂ ਦੇ ਮਰੀਜ਼ਾਂ ਨੂੰ ਜਿਹੜਾ ਹੈਗਾ ਉਹ ਦੇਖਿਆ, ਉਹਨਾਂ ਨੂੰ ਅਮ, ਉਹਨਾਂ ਦੀ ਸਿਹਤ ਦੀ ਤੰਦਰੁਸਤੀ ਲਈ ਦਵਾਈਆਂ ਵੀ ਦਿੱਤੀਆਂ, ਉਹਨਾਂ ਨੂੰ ਚੈੱਕਅਪ ਵੀ ਕੀਤਾ। ਸੋ ਅਸੀਂ ਅਜਿਹੇ ਉਪਰਾਲੇ ਫੇਰ ਵੀ ਕਰਨ ਦਾ ਯਤਨ ਕਰਦੇ ਰਵਾਂਗੇ। ਸੋ ਇਸ ਗੱਲ ਦਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ।